ਬਠਿੰਡਾ ਦੇ ਪ੍ਰਤਾਪ ਨਗਰ ਦੇ ਵਿੱਚ ਇਮੀਗ੍ਰੇਸ਼ਨ ਦਾ ਕਾਰੋਬਾਰ ਕਰਨ ਵਾਲੇ ਇੱਕ ਵਿਅਕਤੀ ਦੇ ਘਰ NIA ਦੀ ਟੀਮ ਵੱਲੋਂ ਕੀਤੀ ਗਈ ਛਾਪੇਮਾਰੀ, 3 ਤੋਂ 4 ਘੰਟੇ ਤੱਕ ਚੱਲੀ ਪੁੱਛਗਿੱਛ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਪ੍ਰਤਾਪ ਨਗਰ ਦੀਆਂ, ਜਿੱਥੇ ਕਿ ਅੱਜ ਤੜਕਸਾਰ ਹੀ NIA ਦੀ ਟੀਮ ਵੱਲੋਂ ਇੱਕ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਦੇ ਘਰ ਛਾਪੇਮਾਰੀ ਕੀਤੀ ਗਈ ਅਤੇ ਪਰਿਵਾਰਕ ਮੈਂਬਰਾਂ ਤੋਂ ਪੁੱਛ ਪੜਤਾਲ ਕੀਤੀ ਗਈ ਅਤੇ ਇਹ ਵੀ ਪਤਾ ਲੱਗਿਆ ਹੈ ਕਿ ਇੱਕ ਖਤਰਨਾਕ ਵਿਅਕਤੀ ਦੇ ਨਾਲ ਸੰਬੰਧ ਹੋਣ ਦੀ ਆਸ਼ੰਕਾ ਦੇ ਚਲਦੇ NIA ਦੇ ਵੱਲੋਂ ਇਸ ਵਿਅਕਤੀ ਦੇ ਘਰ ਛਾਪੇਮਾਰੀ ਕੀਤੀ ਗਈ ਹੈ, ਪਰ ਫਿਲਹਾਲ ਪੁਲਿਸ ਨੂੰ ਇਸ ਛਾਪੇਮਾਰੀ ਦੇ ਵਿੱਚ ਕੁਝ ਵੀ ਨਹੀਂ ਮਿਲਿਆ ਹੈ ਅਤੇ ਪੁੱਛਗਿੱਛ ਕਰਨ ਤੋਂ ਬਾਅਦ ਟੀਮ ਇੱਕ ਵਾਰ ਇੱਥੋਂ ਵਾਪਸੀ ਰਵਾਨਾ ਹੋ ਗਈ ਹੈ। ਪੂਰੀ ਜਾਣਕਾਰੀ ਸੁਣਦੇ ਹਾਂ ਵਿਅਕਤੀ ਦੀ ਹੀ ਜ਼ੁਬਾਨੀ।
ਮੇਰਾ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ, ਕੀ ਹੋਇਆ ਹੈ? ਕਿਹੜੀ ਟੀਮ ਆਈ ਸੀ ਔਰ ਕੀ ਪੁੱਛਗਿੱਛ ਕਰ ਰਹੇ ਸੀ?
ਐਕਚੁਅਲੀ ਅਸੀਂ ਸੁੱਤੇ ਪਏ ਸੀ, 8 ਵਜੇ ਦਾ ਸਮਾਂ ਸੀਗਾ ਸਵੇਰ, ਤੇ ਇਹਨਾਂ ਨੇ ਬੈਲ ਵਜਾਈ ਇਕੱਠੀਆਂ ਚਾਰ ਪੰਜ, ਤੇ ਪਤਾ ਨਹੀਂ ਸਾਨੂੰ, ਅਸੀਂ ਉੱਠੇ ਇੱਕਦਮ ਵੀ ਪਤਾ ਨਹੀਂ ਕੌਣ ਹੈ, ਦੇਖਿਆ ਤਾਂ ਬਾਹਰ ਪੁਲਿਸ ਵਾਲੇ ਸੀਗੇ। ਤੇ ਨਾਰਮਲੀ ਸਾਰੇ ਪੁਲਿਸ ਵਾਲਿਆਂ ਨੂੰ ਦੇਖ ਕੇ ਘਬਰਾਉਂਦੇ ਹੀ ਆ, ਅਸੀਂ ਵੀ ਘਬਰਾ ਗਏ, ਪਤਾ ਨਹੀਂ ਕੀ ਗੱਲ ਹੈ ਨਾ। ਤੇ ਬਸ ਉਸ ਤੋਂ ਬਾਅਦ ਕਹਿੰਦੇ ਗੇਟ ਖੋਲ੍ਹੋ, ਅਸੀਂ ਗੇਟ ਖੋਲ੍ਹਿਆ ਜੀ ਤੇ ਅੰਦਰ ਵੜ ਗਏ ਇੱਕਦਮ, ਹਨਾ। ਤੇ ਕਹਿੰਦੇ ਐਂ ਕਰਕੇ, ਪਹਿਲਾਂ ਤਾਂ ਕੁਛ ਨਹੀਂ ਦੱਸਿਆ ਵੀ ਅਸੀਂ ਕਿੱਥੋਂ ਆ। ਤੇ ਅਸੀਂ ਪੁੱਛੀ ਗਏ ਪਰ ਕੋਈ ਜਵਾਬ ਨਹੀਂ ਦਿੱਤਾ। ਫਿਰ ਸਾਡੇ ਉਹਨਾਂ ਨੇ ਫੋਨ ਲੈ ਲਏ ਦੋਨਾਂ ਦੇ, ਮੇਰੇ ਤੇ ਬ੍ਰਦਰ ਦੇ।
ਠੀਕ ਹੈ।
ਤੇ ਨਾਮ ਦੱਸਿਆ ਵੀ ਤੁਸੀਂ ਆਹ ਨਾਮ ਆ ਤੁਹਾਡਾ? ਅਸੀਂ ਕਿਹਾ ਹਾਂਜੀ, ਆਹੀ ਨਾਮ ਹੈ। ਤੇ ਫਿਰ ਅੰਦਰ ਬਿਠਾ ਲਿਆ ਸਾਨੂੰ, ਲੋਕ ਕਰ ਲਿਆ ਜਿਵੇਂ, ਹਨਾ। ਤੇ ਉਸ ਤੋਂ ਬਾਅਦ ਫਿਰ ਪੁੱਛਗਿੱਛ ਕਰਨ ਲੱਗ ਗਏ। ਕਹਿੰਦੇ ਫਿਰ ਥੋੜ੍ਹਾ ਚਿਰ ਸਾਡਾ ਫੋਨ ਦੇਖਿਆ, ਫਰੋਲਿਆ, ਕੁਛ ਨਹੀਂ ਮਿਲਿਆ ਉਹਨਾਂ ਨੂੰ।
ਅੱਛਾ।
ਤੇ ਕੋਈ ਦੱਸਦੇ ਸੀਗੇ ਵੀ ਤੁਹਾਨੂੰ ਕੋਈ ਤੁਹਾਡੇ ਕਿਸੇ ਹੋਰ ਮਤਲਬ ਖਤਰਨਾਕ ਬੰਦੇ ਨਾਲ ਲਿੰਕ ਹੈਗੇ ਆ, ਪਰ ਸਾਡਾ ਇਹੋ ਜਿਹਾ ਕੁਛ ਹੈ ਨਹੀਂਗਾ।
ਅੱਛਾ।
ਤੇ ਬਸ ਉਸ ਤੋਂ ਬਾਅਦ ਫਿਰ ਇਹਨਾਂ ਨੇ ਦੱਸਿਆ ਵੀ ਅਸੀਂ
ਲੈ ਕੇ ਗਏ ਨੇ ਤੁਹਾਡੇ ਤੋਂ, ਦੱਸਿਆ ਕਿਹੜੀ ਟੀਮ ਤੋਂ ਆਏ ਸੀ?
NIA ਨਾਮ ਲੈਂਦੇ ਸੀ ਕੁਛ ਉਹਦਾ।
ਕੀ ਸਮਾਨ ਲਗਿਆ ਬ੍ਰਦਰ ਨਾਲ ਇੱਥੋਂ?
ਨਾਲ ਤਾਂ ਹਜੇ ਕੁਛ ਨਹੀਂ, ਫਿਲਹਾਲ ਤਾਂ ਕੁਛ ਨਹੀਂ। ਤੇ ਬਸ ਫੋਨ ਵਗੈਰਾ ਚੈੱਕ ਕਰ ਗਏ ਤੇ ਤਲਾਸ਼ੀ ਵਗੈਰਾ ਲਿੱਤੀ ਸੀ ਘਰ ਦੀ, ਉਹ ਹੋ ਗਈ, ਉਹਦੇ ਵਿੱਚ ਕੁਛ ਨਹੀਂ ਮਿਲਿਆ।
ਅੱਛਾ।
ਤੇ ਬਸ ਇਹੀ ਗੱਲ ਸੀ।
ਸਾਈਨ ਵਗੈਰਾ ਕਰਾਏ ਆ ਕਿਤੇ?
ਸਾਈਨ ਵਗੈਰਾ ਤਾਂ ਕਰਾਏ ਆ ਜੀ, ਹਾਂਜੀ। ਉਹ ਕਹਿੰਦੇ ਉਹ ਕਲੀਅਰੈਂਸ ਤਾਂ ਦਿੱਤਾ ਵੀ ਕੁਛ ਨਹੀਂ ਸਾਨੂੰ ਫਾਊਂਡ ਹੋਇਆ।
ਇਮੀਗ੍ਰੇਸ਼ਨ ਦਾ ਕੰਮ ਕੁਮ, ਤੁਹਾਡਾ ਕੀ ਕੰਮ ਹੈਗਾ?
ਹਾਂਜੀ, ਇਮੀਗ੍ਰੇਸ਼ਨ ਕਰਕੇ ਹੀ ਕੰਮ ਕਰਕੇ ਨਾ ਥੋੜ੍ਹਾ ਜਿਹਾ, ਜਿਵੇਂ ਹੁਣ ਆਪਾਂ ਕਿਸੇ ਨੂੰ ਐਡਵਾਈਸ ਦੇ ਦਿੰਦੇ ਆ, ਕਈ ਵਾਰ ਫੋਰਨ ਤੋਂ ਕੋਈ ਫੋਨ ਆ ਜਾਂਦਾ ਜਿਵੇਂ, ਹਨਾ, ਉਹਨਾਂ ਨੂੰ ਸ਼ੱਕ ਸੀਗਾ, ਪਰ ਉਹ ਸ਼ੱਕ ਕਲੀਅਰ ਹੋ ਗਿਆ ਉਹਨਾਂ ਦਾ।
ਕਿੰਨੇ ਕੁ ਲੋਕ ਆਏ
ਫਰਮ ਦਾ ਕੀ ਨਾਮ ਆਪਣੀ ਦਾ?
ਫਰਮ ਦਾ ਜੀ ਆਪਣਾ ਉਹ ਆਪਣਾ ਉਹਦਾ ਸੀਗਾ ਜੀ, ਹੈਲਪਲਾਈਨ ਦੇ ਨਾਂ ਤੇ ਸੀਗਾ, ਹੈਲਪਲਾਈਨ ਦੇ, ਹਾਂਜੀ।
ਕਿੰਨੇ ਕੁ ਲੋਕ ਆਏ ਸੀ ਸਵੇਰੇ ਜਦੋਂ ਤੁਹਾਡੇ ਨਾਲ ਕੋਲ ਆਏ?
ਤਕਰੀਬਨ ਸਰ ਇਹ ਸੀਗੇ, ਚੰਡੀਗੜ੍ਹ ਨੰਬਰ ਗੱਡੀ ਸੀਗਾ ਜੀ ਉਹਨਾਂ ਦਾ, ਤੇ ਘੱਟੋ ਘੱਟ ਹੋਣਗੇ 15-20 ਜਣੇ ਜੀ।
ਨਹੀਂ ਤਾਂ ਤੁਹਾਡੇ ਨਾਂ ਤੇ ਆਏ ਸੀ ਜਿਹੜੇ ਲੈ ਕੇ, ਕਿ ਤੁਹਾਡੇ ਬ੍ਰਦਰ?
ਨਾਲ ਲੇਡੀਜ਼ ਵੀ। ਮੇਰੇ ਬ੍ਰਦਰ ਦੇ ਨਾਂ ਤੇ ਆਏ ਸੀਗੇ।
ਅੱਛਾ।
ਤੇ ਉਹਨਾਂ ਦੇ ਬਾਬਤ ਤੇ ਮੈਂ ਗੱਲ ਕਰ ਰਿਹਾ ਹੁਣ।
ਠੀਕ
ਉਹ ਥੋੜ੍ਹਾ ਜਿਹਾ ਉਹ ਹੋ ਗਏ ਤਾਂ ਇਸ ਕਰਕੇ।
ਨਾਲ ਕਿਸੇ ਨੂੰ ਘਰ ਦੇ ਮੈਂਬਰ?
ਨਹੀਂ, ਘਰ ਦੇ ਨੂੰ ਕਿਸੇ ਨੂੰ ਲੈ ਕੇ ਗਏ, ਕਿਉਂਕਿ ਸਰ ਕੋਈ ਫਾਊਂਡ ਹੀ ਨਹੀਂ ਹੋਇਆ।
ਉੱਥੇ ਆਏ ਹੋ?
ਹਾਂ, ਇਹ ਜ਼ਰੂਰ ਕਿਹਾ ਉਹਨਾਂ ਨੇ, ਉਹਨਾਂ ਨੇ ਬੁਲਾਇਆ ਇੱਕ ਵਾਰੀ ਵੀ ਹਜੇ ਵੀ, ਹਾਂਜੀ, ਹਜੇ ਵੀ ਮਤਲਬ ਪੈਂਡਿੰਗ ਤੌਰ ਤੇ ਚੱਲ ਰਿਹਾ ਕੰਮ।
ਅੱਛਾ।
ਪਰ ਉਹ ਇੱਕ ਵਾਰੀ ਸਾਨੂੰ ਦੇ ਗਏ। ਹਾਂ, ਹਾਂਜੀ, ਹਾਂਜੀ, ਵੀ ਉਹ ਕਲੀਅਰ ਹੈ ਵੀ ਬਾਕੀ ਵੀ ਤੁਹਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਵੀ ਕਲੀਅਰ ਹੈ, ਕੋਈ ਉਹ ਨਹੀਂ ਹੈ।
ਠੀਕ ਹੈ, thank you.
ਤੁਹਾਡਾ ਸ਼ੁਭ ਨਾਮ?